ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਬਠਿੰਡਾ ਦੇ ਵਿੱਚ ਕੱਢੇ ਗਏ ਨਗਰ ਕੀਰਤਨ ਦੇ ਵਿੱਚ, ਜੋ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਗੁਰਪੁਰਬ ਨੂੰ ਸਮਰਪਿਤ ਇਹ ਨਗਰ ਕੀਰਤਨ ਲਾਲ ਸਿੰਘ ਨਗਰ ਦੇ ਗੁਰਦੁਆਰਾ ਸਾਹਿਬ ਅਤੇ ਉਹਨਾਂ ਦੀਆਂ ਸੰਗਤਾਂ ਵੱਲੋਂ ਕੱਢਿਆ ਗਿਆ ਸੀ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਆਉਣ ਵਾਲੀ ਛੇ ਜਨਵਰੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਹੈ ਅਤੇ ਸੰਗਤਾਂ ਨੇ ਬੜੀ ਸ਼ਰਧਾ ਨਾਲ ਅਤੇ ਸੇਵਾ ਭਾਵਨਾ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ। ਇਹ ਨਗਰ ਕੀਰਤਨ ਗੁਰਦੁਆਰਾ ਲਾਲ ਸਿੰਘ ਨਗਰ 'ਚੋਂ ਹੁੰਦਾ ਹੋਇਆ ਕੁਆਟਰਾਂ ਕੋਲ ਦੀ ਆ ਕੇ ਮੇਨ ਮਲਤਾਨੀਆ ਰੋਡ ਉੱਪਰ ਦੀ ਆਇਆ ਅਤੇ ਇਸ ਤੋਂ ਬਾਅਦ ਇਹ ਵਾਪਸ ਹੁੰਦਾ ਹੋਇਆ ਬੀੜ ਰੋਡ ਦੀਆਂ ਗਲੀਆਂ ਵਿੱਚ ਹੁੰਦਾ ਵਾਪਸ ਗੁਰਦੁਆਰਾ ਸਾਹਿਬ ਤੱਕ ਪਹੁੰਚਿਆ। ਤੁਸੀਂ ਦੇਖ ਸਕਦੇ ਹੋ ਸੰਗਤਾਂ ਕਿਸ ਤਰ੍ਹਾਂ ਸੇਵਾ ਕਰ ਰਹੀਆਂ ਨੇ ਅਤੇ ਬੱਚੇ ਵੀ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕਰ ਰਹੇ ਨੇ। ਬੀਬੀਆਂ, ਮਾਈਆਂ, ਭੈਣਾਂ ਵੱਲੋਂ ਇਸ ਨਗਰ ਕੀਰਤਨ ਵਿੱਚ ਸੇਵਾ, ਝਾੜੂ ਦੀ ਸੇਵਾ ਜੋ ਹੈ ਉਹ ਨਿਭਾਈ ਗਈ, ਜੋ ਪਾਲਕੀ ਸਾਹਿਬ ਦੇ ਗੁਰੂ ਮਹਾਰਾਜ ਜੀ ਦੇ ਸਾਹਮਣੇ ਜੋ ਗੱਡੀ ਹੁੰਦੀ ਹੈ ਉਸ ਤੋਂ ਪਹਿਲਾਂ ਪੰਜ ਪਿਆਰਿਆਂ ਦੇ ਮੂਹਰੇ ਇਸ ਝਾੜੂ ਦੀ ਸੇਵਾ ਨੂੰ ਨਿਭਾਇਆ ਜਾਂਦਾ ਹੈ ਅਤੇ ਬੜੀ ਸ਼ਰਧਾ ਭਾਵਨਾ ਨਾਲ ਲੋਕਾਂ ਨੇ ਇਸ ਨਗਰ ਕੀਰਤਨ ਵਿੱਚ ਸ਼ਮੂ ਸ਼ਮੂਲੀਅਤ ਕੀਤੀ। ਹੱਥ ਜੋੜ ਲਓ, ਵਾਹਿਗੁਰੂ ਜੀ ਕਰ ਲਓ। ਓਏ ਓਏ, ਕੌਣ ਹੈ?
ਨਹੀਂ, ਗੁਰੂ ਗੋਬਿੰਦ ਸਿੰਘ ਜੀ ਗੁਰੂ ਜੀ ਹੈ, ਬਾਬਾ ਜੀ ਹੈ। ਇਹ ਸਾਹਿਬਜ਼ਾਦਿਆਂ ਦੇ ਨਾ, ਸਾਹਿਬਜ਼ਾਦਿਆਂ ਦੇ ਪਾਪਾ ਜੀ ਹੈ, ਪਾਪਾ। ਹਾਂ। ਓ ਵਾਹ ਓਏ, ਆ ਸੇਵਾਦਾਰ। ਨੰਬਰਦਾਰ। ਕਿਉਂ ਕਰਨ ਵਧੀਆ ਬਈ, ਕਿਵੇਂ ਬਿੱਟੂ? ਠੀਕ ਹੈ। ਬਿੱਟ ਬਾਈਨ।